ਆ ਜਿਹੜੀ ਚਾਬੀ ਆਪਾਂ ਦੇਖਦੇ ਪਏ ਆ, ਇਹ ਕਿਸੇ ਲਗਜ਼ਰੀ ਕਾਰ ਦੀ ਨਹੀਂ ਹੈਗੀ। ਇਹ ਚਾਬੀ ਹੈਗੀ Massey Ferguson 254 DI। ਤੇ ਆਪਣੇ ਨਾਲ ਹੈਗੇ ਵੀਰ ਜੀ ਕੁਲਦੀਪ ਰੰਧਾਵਾ ਜੀ ਜਗਰਾਉਂ ਤੋਂ, ਸਮਰਵੀਰ ਆਟੋ ਹਨਾ ਜੀ, ਜਗਰਾਉਂ ਤੋਂ। ਤੇ ਟਰੈਕਟਰ ਦੇ ਵਿੱਚ ਇੰਨੇ ਜ਼ਿਆਦਾ ਫੰਕਸ਼ਨ ਆ ਨਾ, ਮੈਸੀ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਸਮਾਂ ਮਤਲਬ ਬੀਤਦਾ, ਉਵੇਂ ਉਵੇਂ ਸਮੇਂ ਦੇ ਹਿਸਾਬ ਨਾਲ ਐਡਵਾਂਸ ਫੰਕਸ਼ਨਾਂ ਨਾਲ ਜਿੰਨੇ ਆਪਾਂ ਨੂੰ ਜ਼ਰੂਰਤ ਆ ਉਸ ਤੋਂ ਵੱਧ ਹੀ, ਕਿਉਂਕਿ ਇਸ ਚਾਬੀ ਦੇ ਵਿੱਚ, ਚਾਬੀ ਇਕੱਲੀ ਦੇਖਣ ਨੂੰ ਚਾਬੀ ਨਹੀਂ, ਇਹਦੇ ਵਿੱਚ ਬਹੁਤ ਫੰਕਸ਼ਨ ਆ। ਉਹ ਆਪਾਂ ਨੂੰ ਵੀਰ ਜੀ ਰੰਧਾਵਾ ਸਾਹਿਬ ਆਪਾਂ ਨੂੰ ਦੱਸਣਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ।
ਸਾਡੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਫਾਰਮਰ ਵੀਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਇਹਦੇ ਬਾਰੇ ਪਹਿਲਾਂ ਤਾਂ ਆਪਾਂ ਦੱਸੀਏ ਟਰੈਕਟਰ ਦੇ ਫੰਕਸ਼ਨ, ਆਪਾਂ ਬਾਅਦ ਚੋਂ ਦੱਸਾਂਗੇ।
ਵੀਰ ਜੀ, ਇਹ ਕਿਸੇ ਕਾਰ ਦੀ ਚਾਬੀ ਨਹੀਂ ਆ, ਇਹ ਟਰੈਕਟਰ ਦੀ ਚਾਬੀ ਆ, ਪਰ ਫੰਕਸ਼ਨ ਟਰੈਕਟਰ 'ਚ ਪਾਏ ਨੇ ਕਾਰ ਵਰਗੇ।
ਹਾਂਜੀ। ਹਾਂਜੀ।
ਆ ਦੇਖੋ, ਜੇ ਆਪਣੇ ਨਾ ਬਹੁਤ ਰਸ਼ 'ਚ ਟਰੈਕਟਰ ਖੜਾ ਹੈ ਰਾਤ ਨੂੰ ਤੇ ਆਪਾਂ ਡੀਪਰ ਦੀ ਵਰਤੋਂ ਕਰਨੀ ਆ ਤੇ ਇਹ ਪਿਛਲੇ ਡੀਪਰ ਤੁਹਾਡੇ ਸਟਾਰਟ ਹੋ ਜਾਣਗੇ।
ਹਾਂਜੀ। ਇਹ ਕੋ ਆਪਾਂ ਹਾਂ, ਠੀਕ ਹੈ ਜੀ।
ਆਪਣੇ ਟਰੈਕਟਰ ਦੀ ਪਛਾਣ ਦੂਰੋਂ ਹੋ ਜਾਊਗੀ ਕਿ ਆਪਣਾ ਟਰੈਕਟਰ ਕਿੱਥੇ ਖੜਾ ਹੈ। ਜੇ ਆਪਾਂ ਮੂਹਰਲੀਆਂ ਲਾਈਟਾਂ ਰਾਤ ਨੂੰ ਕਿਤੇ ਪਹੀ ਤੇ ਜਾ ਰਹੇ ਆ ਤੇ ਆਪਾਂ ਨੂੰ ਦਿਖਦਾ ਨਹੀਂ ਪਿਆ, ਹਨੇਰਾ ਹੈ, ਤੇ ਆਪਾਂ ਆਹ ਸਾਹਮਣੇ ਲਾਈਟਾਂ ਜਗਾ ਸਕਦੇ ਆ।
ਹਾਂਜੀ। ਹਾਂ
ਇਹ ਬਹੁਤ ਵਧੀਆ ਫੰਕਸ਼ਨ ਆ ਜੀ, 30 ਸੈਕਿੰਡ ਤੱਕ ਲਾਈਟਾਂ ਜਗੀਆਂ ਰਹਿਣਗੀਆਂ। ਹੁਣ ਮੈਂ ਇਹਨੂੰ ਬੰਦ ਕਰ ਦਿੰਦਾ।
ਹਾਂ। ਇਹ ਨਾ, ਹਾਂਜੀ ਤੁਸੀਂ ਦੱਸ ਦਿਓ, ਮੈਂ ਦੱਸਣ ਲੱਗਾ ਸੀ ਵੀਰਾਂ ਨੂੰ ਵੀ ਟਰੈਕਟਰ ਦੇ ਉੱਪਰ ਕੋਈ ਨਹੀਂ ਬੈਠਾ, ਇਹ ਚਾਬੀ ਦੇ ਫੰਕਸ਼ਨ ਆ ਸਾਰੇ।
ਇਸ ਤੋਂ ਇਲਾਵਾ ਹਾਂ, ਚਾਬੀ ਦੇ।
ਹਾਂ।
ਇਸ ਤੋਂ ਇਲਾਵਾ ਜੇ ਤੁਸੀਂ ਇਸ ਚਾਬੀ ਤੋਂ ਬੰਦ ਕਰ ਦੋਗੇ ਟਰੈਕਟਰ ਤੇ ਇਸ ਰਿਮੋਟ ਤੋਂ ਹੀ ਸਟਾਰਟ ਹੋਊਗਾ, ਅਦਰਵਾਈਜ਼ ਦਾ ਟਰੈਕਟਰ ਸਟਾਰਟ ਨਹੀਂ ਹੋਊਗਾ।
ਹਾਂਜੀ। ਹਾਂਜੀ। ਜਿਵੇਂ ਕਾਰ ਲੌਕ ਹੋ ਜਾਂਦੀ,
ਜਿਵੇਂ ਕਾਰ ਲੋਕ ਹੋ ਗਈ, ਸੇਮ ਟਰੈਕਟਰ ਲੋਕ ਹੋ ਗਿਆ।
ਵੀ ਜਦੋਂ ਆਪਾਂ ਇੱਥੋਂ ਲੌਕ ਕਰਤਾ, ਚਾਬੀ ਨਾਲ ਕੋਈ ਸਟਾਰਟ ਕਰੇ ਹੋਊਗਾ ਨਹੀਂ?
ਬਿਲਕੁਲ ਨਹੀਂ ਹੋਊਗਾ ਜੀ, ਇਹ ਕੇਵਲ ਇਹਦੇ ਨਾਲ ਹੀ ਸਟਾਰਟ ਹੋਊਗਾ।
ਠੀਕ।
ਇਹ ਤੁਸੀਂ ਸਾਂਭ ਕੇ ਰੱਖਣਾ ਹੈ।
ਹਾਂਜੀ।
ਇਸ ਤੋਂ ਇਲਾਵਾ ਇਹਦਾ ਕੋਈ ਵੀ ਇਦਾਂ ਦਾ ਫੰਕਸ਼ਨ ਨਹੀਂ, ਮਲ ਫੰਕਸ਼ਨ ਨਹੀਂ ਹੋਇਆ ਅੱਜ ਤੱਕ। ਇਹ ਅਸੀਂ 4-5 ਸਾਲ ਤੋਂ ਟਰੈਕਟਰ ਵਿੱਚ ਯੂਜ਼ ਕਰਦੇ ਪਏ ਆ, ਇਹਦਾ ਕੋਈ ਵੀ ਡਿਸਐਡਵਾਂਟੇਜ ਨਹੀਂ ਹੈਗਾ।
ਹਾਂਜੀ। ਵੀ ਅੱਜ ਤੱਕ ਕਹਿਣ ਦਾ ਮਤਲਬ ਕਈ ਮੇਰੇ ਵੀਰ ਹੁਣ ਕਹਿਣਗੇ ਵੀ ਇਹ ਤਾਂ ਖਰਾਬ ਹੋ ਜੂ ਜਾਂ ਇਦਾਂ ਹੋ ਜੂ ਉਦਾਂ ਹੋ ਜੂ, ਵੀ ਕੋਈ ਰਿਪੇਅਰ 5 ਸਾਲਾਂ 'ਚ ਕੋਈ ਦਿੱਕਤ ਆਈ ਤਾਂ ਨਹੀਂ
ਨਹੀਂ, ਬਿਲਕੁਲ ਨਹੀਂ, ਕੋਈ ਨਹੀਂ ਜੀ, ਕਿਸੇ ਇੱਕ ਵੀ ਰਿਮੋਟ ਦੀ ਅਸੀਂ ਰਿਪੇਅਰ ਨਹੀਂ ਕੀਤੀ ਨਹੀਂ।
ਅੱਜ ਤੱਕ, ਇੱਕ ਦੀ ਵੀ ਨਹੀਂ।
ਜੇ ਕਿਸੇ ਨੇ ਗਵਾਇਆ ਹੈ ਤੇ ਅਸੀਂ ਜ਼ਰੂਰ ਨਵਾਂ ਦਿੱਤਾ ਹੋਊਗਾ, ਪਰ ਕਿਸੇ ਦੀ ਰਿਪੇਅਰ ਨਹੀਂ ਹੋਈ।
ਅੱਛਾ, ਉਹ ਤਾਂ ਫਿਰ ਉਹ ਹੋ ਗਿਆ ਨਾ ਆਪਣਾ ਵੀ ਗਲਤੀ ਨਾਲ ਗੁੰਮ ਗਈ ਚੀਜ਼ ਹੈ ਨਾ।
ਹਾਂ, ਗਲਤੀ ਨਾਲ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ ਆ ਜਾਈਏ ਆਪਾਂ ਟਰੈਕਟਰ ਤੇ ਵੀਰ ਜੀ। ਹਾਂਜੀ, ਇਹ ਟਰੈਕਟਰ ਕਿੰਨੇ HP ਹੈ ਜੀ?
ਤੁਸੀਂ ਇਹ 54 ਹਾਰਸ ਪਾਵਰ ਟਰੈਕਟਰ ਆ ਜੀ।
54 ਹਾਰਸ ਪਾਵਰ। ਹਾਂਜੀ,
ਤੁਹਾਨੂੰ ਕਾਪੀ ਦੀ ਜਿਹੜੀ ਰੇਂਜ ਆਊਗੀ ਉਹ 50 HP ਦਾ ਆਊਗਾ।
ਠੀਕ ਹੈ ਵੀਰ ਜੀ, ਠੀਕ ਹੈ।
ਠੀਕ ਆ ਜੀ। ਜਿਹੜਾ ਪਾਵਰ ਆ, ਪਾਵਰ ਪੱਖੋਂ ਤੁਸੀਂ ਮੈਸੀ ਜਾਣਦੇ ਹੀ ਹੋ ਕਿ ਜੇ ਅਸੀਂ 50 HP ਦਾ ਟਰੈਕਟਰ ਪਾਵਰ ਪੱਖੋਂ ਦੇ ਰਹੇ ਆ ਤੇ ਉਹਦੀ ਪਾਵਰ ਉਸੇ ਹਿਸਾਬ ਨਾਲ ਹੀ ਹੁੰਦੀ ਹੈ।
ਹੂੰ। ਹਾਂਜੀ
ਤੁਸੀਂ ਸਾਰੇ ਆਪਣੇ ਲਾਗੇ ਜਾ ਕੇ ਮੈਸੀ ਕਿਤੇ ਨਾ ਕਿਤੇ ਦੇਖਿਆ ਹੋਊਗਾ।
ਹਾਂਜੀ ਹਾਂਜੀ।
ਪਾਵਰ ਪੱਖੋਂ, ਤੇਲ ਪੱਖੋਂ, ਲਿਫਟ ਦੀ ਕੈਪੈਸਿਟੀ ਪੱਖੋਂ ਇਹ ਟਰੈਕਟਰ ਬਹੁਤ ਹੀ ਸ਼ਾਨਦਾਰ ਆ ਜੀ। ਇਸ ਤੋਂ ਇਲਾਵਾ ਪਹਿਲਾਂ ਟਰੈਕਟਰ ਥੋੜੇ ਛੋਟੇ ਸੀਗੇ, ਹੁਣ ਲੰਬੇ ਕਰਤੇ ਆ।
ਠੀਕ ਹੈ ਵੀਰ ਜੀ।
ਇਹ 254 ਡਾਇਨਾ ਸਮਾਰਟ 4 ਵੀਲ ਡਰਾਈਵ ਆ।
ਅੱਛਾ, ਠੀਕ ਹੈ ਵੀਰ ਜੀ, 4 ਵੀਲ ਚ ਆ ਗਿਆ।
ਹਾਂ, ਇਹ ਡਾਇਨਾ ਸਮਾਰਟ ਚ ਆਇਆ ਜੀ, ਇਹ ਨਵੀਂ ਸੀਰੀਜ਼ ਆਈ ਆ।
ਅੱਛਾ, ਠੀਕ ਹੈ ਵੀਰ ਜੀ, ਠੀਕ ਹੈ।
ਇਹ ਮੈਂ ਤੁਹਾਨੂੰ ਦਿਖਾਉਂਦਾ ਹੈ ਇਹ ਖੋਲ ਕੇ।
ਹਾਂਜੀ ਹਾਂਜੀ। ਆ ਵੀਰੇ ਮਾੜਾ ਕਰਿਓ ਉੱਪਰ ਇਹਨੂੰ।
ਇਹ ਦੇਖੋ ਬਾਈ ਜੀ, ਇਹ ਸੁੱਖਾ ਏਅਰ ਕਲੀਨਰ ਬਾਹਰ ਆ ਗਿਆ।
ਹਾਂਜੀ। ਹਾਂ, ਠੀਕ ਆ ਵੀਰੇ।
ਇਸ ਤੋਂ ਇਲਾਵਾ ਬੈਟਰੀ ਬਾਹਰ ਆ ਗਈ। ਪਹਿਲਾਂ ਸਾਡੇ ਗਾਹਕਾਂ ਨੂੰ ਪ੍ਰੋਬਲਮ ਹੁੰਦੀ ਸੀ, ਬੈਟਰੀ ਅੰਦਰ ਹੁੰਦੀ ਸੀ, ਸ਼ੋਅ ਖੁੱਲਦੀ ਨਹੀਂ ਸੀ।
ਹਾਂਜੀ। ਹਾਂਜੀ।
ਹੁਣ ਕੰਪਨੀ ਨੇ ਇੰਨੀ ਵਧੀਆ ਸ਼ੋਅ ਦਿੱਤੀ ਆ, ਸ਼ੋਅ ਦੇਣ ਤੋਂ ਬਾਅਦ ਬੈਟਰੀ ਬਹੁਤ ਸੌਖੀ ਹੋ ਗਈ ਆ, ਬਾਹਰਲੇ ਪਾਸੇ ਆ ਗਈ ਆ।
ਠੀਕ ਹੈ ਵੀਰ ਜੀ।
ਇਹ ਤੁਹਾਡਾ ਕੂਲਰ ਹੋ ਗਿਆ, ਇਹ ਆਪਣਾ ਸਾਰਾ ਸਿਸਟਮ ਇਸ ਤਰੀਕੇ ਸਿਸਟਮ ਬਹੁਤ ਵਧੀਆ ਕਰਤਾ, ਕੰਪੈਕਟ ਜਿਹਾ ਡਿਜ਼ਾਈਨ ਕਰਤਾ।
ਮੇਨਟੇਨ ਕਰਨ ਨੂੰ ਵੀ ਸਾਰਾ ਕੁਝ ਇੱਕ ਜਗ੍ਹਾ ਤੇ ਦਿੱਤਾ।
ਇਸ ਤੋਂ ਇਲਾਵਾ ਇੱਥੇ ਇੱਕ ਜਾਲੀ ਦਿੱਤੀ ਹੋਈ ਆ।
ਹਾਂਜੀ ਹਾਂਜੀ ਵੀਰੇ। ਹਾਂਜੀ।
ਇਹ ਜਾਲੀ ਜੇ ਤੁਸੀਂ ਝਾੜਨਾ ਟਰੈਕਟਰ, ਇੱਥੇ ਮਿੱਟੀ ਰਾਖ ਕੁਛ ਵੀ ਪੈ ਗਈ, ਜਿੱਦਾਂ ਕਈ ਵਾਰ ਤੂੜੀ ਦੇ ਟਾਈਮ ਤੇ, ਹਾਂ, ਉਸ ਟਾਈਮ ਇਹ ਬਹੁਤ ਵਧੀਆ ਯੂਜ਼ ਕਰ ਸਕਦੇ ਹੋ ਤੁਸੀਂ।
ਤੂੜੀ ਤੇ ਬਹੁਤ ਪ੍ਰੋਬਲਮ ਆਉਂਦੀ ਆ। ਹਾਂ। ਹਾਂ, ਇਹਨੂੰ ਆਪਾਂ ਕੱਢਿਆ ਤੇ ਓਕੇ ਕਰ ਲਿਆ।
ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਆਪਾਂ ਇਸ ਹਿੱਸੇ ਆਈਏ ਤੇ ਇਹ ਸਾਡਾ 4 ਵੀਲ ਦਾ ਕਰਾਰੋ ਦਾ ਹਿੱਸਾ ਹੈ।
ਹਾਂਜੀ ਵੀਰ ਜੀ। ਅੱਛਾ ਜੀ, ਕਰਾਰੋ ਦਾ ਹਿੱਸਾ ਆ ਗਿਆ ਜੀ।
ਇਹਦੀ ਸਰਵਿਸ ਬਹੁਤ ਹੀ ਸਸਤੀ ਆ।
ਠੀਕ ਹੈ ਜੀ।
ਕੱਲਾ ਸੈਂਟਰ ਪਿੰਨ ਆ ਨਾ ਜਿਹੜੀ, ਕੱਲੀ ਉਹੀ ਗਰੀਸ ਹੋਣੀ ਆ ਤੇ ਕੱਲਾ 5 ਲੀਟਰ ਇਸ ਹਿੱਸੇ 'ਚ ਤੇਲ ਪੈਣਾ।
ਹਾਂਜੀ। ਅੱਛਾ ਜੀ। ਵੀ ਕਹਿਣ ਦਾ ਮਤਲਬ ਇਹ ਹਿੱਸੇ ਨੂੰ ਆਪਾਂ ਕਿਤੇ ਵੀ ਗਰੀਸ ਕਰਨ ਦੀ ਜ਼ਰੂਰਤ ਨਹੀਂ।
ਨਹੀਂ, ਕੱਲੀ ਸੈਂਟਰ ਪਿੰਨ ਹੀ ਆਪਾਂ ਗਰੀਸ ਕਰਨੀ
ਉਹ ਤਾਂ ਹੋਣੀ ਹੋਣੀ ਆ ਜੀ, ਕਿਉਂਕਿ ਉਹ ਬੈਲੈਂਸ ਨਾਲ ਨਾ ਉਹ ਤਾਂ।
ਤੇ ਸਿਰਫ 5 ਲੀਟਰ ਤੇਲ ਪੈਣਾ।
ਠੀਕ ਹੈ ਵੀਰ ਜੀ।
ਕਰਾਰੋ ਦਾ ਹਿੱਸਾ ਵਾ, ਇੱਕ ਬੂੰਦ ਪਾਣੀ ਵੀ ਅੰਦਰ ਨਹੀਂ ਜਾ ਸਕਦਾ।
ਹਾਂ,
ਇੰਨਾ ਸ਼ਾਨਦਾਰ ਹਿੱਸਾ ਬਣਾਇਆ ਕੰਪਨੀ ਨੇ।
ਇਹ ਵੀ ਬਹੁਤ ਦਿਮਾਗ 'ਚ ਕਈਆਂ ਦੇ ਹੁੰਦਾ।
ਟਾਇਰ ਜਿਹੜੇ ਆ ਉਹ ਮੂਹਰੇ ਵੱਡੇ ਕਰਤੇ ਆ। ਪਹਿਲਾਂ ਸਾਡੀ ਕੰਪਨੀ ਦੇ ਟਾਇਰ ਛੋਟੇ ਆਉਂਦੇ ਸੀਗੇ, ਹੁਣ ਉਹ ਟਾਇਰ ਮੂਹਰੇ ਵੱਡੇ ਹੋ ਗਏ ਆ।
ਹਾਂਜੀ।
ਇਹ 9 5 20 ਦੇ ਟਾਇਰ ਨੇ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਇਹ ਜਿਹੜੇ ਸਾਡੇ ਟਾਇਰ ਨੇ 9 5 20 ਦੇ ਨੇ। ਜੇ ਆਪਾਂ ਪਿੱਛੇ ਨੂੰ ਆਈਏ, ਇਹ ਟੈਂਡਮ ਪੰਪ ਦਿੱਤਾ ਹੋਇਆ ਜੀ, ਪਿੱਛੇ ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ,
ਹਾਂਜੀ। ਹਾਂਜੀ। ਹਾਂਜੀ।
Double distributor with tandem pump.
ਠੀਕ ਹੈ ਵੀਰੇ।
ਮਤਲਬ ਜਿਹੜਾ ਆਮ ਕੰਪਨੀਆਂ 'ਚ ਕੀ ਹੁੰਦਾ ਹੈ ਕਿ ਡਿਸਟ੍ਰੀਬਿਊਟਰ ਤੇ ਲਾ ਦਿੰਦੇ ਆ, ਪਰ ਉਹਦਾ ਪੰਪ ਵੱਖਰਾ ਨਹੀਂ ਹੁੰਦਾ।
ਹਾਂਜੀ। ਅੱਛਾ ਜੀ।
ਸਾਡੀ ਕੰਪਨੀ 'ਚ ਡਿਸਟ੍ਰੀਬਿਊਟਰ ਦਾ ਪੰਪ ਵੱਖਰਾ ਹੈ।
ਅੱਛਾ ਜੀ।
ਇਹਦੀ ਵੀ ਇੱਕ ਕਾਸਟ ਆ। ਤੁਸੀਂ ਦੇਖੋ, ਕੰਪਨੀ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕੀਤਾ ਹੈ।
ਹਾਂਜੀ।
ਕਈ ਕਹਿਣਗੇ ਕਿ ਕਿਸ ਤਰ੍ਹਾਂ ਪੈਸਾ ਕਿਉਂ ਜ਼ਿਆਦਾ ਹੁੰਦਾ ਹੈ, ਉਹ ਇਸੇ ਕਰਕੇ ਆ ਕਿ ਚੀਜ਼ਾਂ ਵੈਲਿਊਏਬਲ ਲਾਈਆਂ ਹੋਈਆਂ।
ਹਾਂ। ਹਾਂ। ਹਾਂ।
ਹੁਣ ਤੁਸੀਂ ਇੱਧਰ ਆਓ, ਇਹ ਜਿਹੜਾ ਫਿਲਟਰ ਆ, ਇਹ ਡੀਜ਼ਲ ਤੇ ਪਾਣੀ ਦਾ ਇੱਕ ਹੀ ਫਿਲਟਰ ਆ,
ਹਾਂਜੀ। ਹਾਂ, ਆਪਾਂ ਦੇਖਦੇ ਹਾਂ ਦੋ ਦੋ ਹੁੰਦੇ ਆ, ਪਰ ਇਹਦੇ ਇੱਕ ਹੀ ਆ।
700 ਘੰਟੇ ਬਾਅਦ ਬਦਲਿਆ ਜਾਣਾ ਹੈ।
ਮੇਨਟੇਨੈਂਸ ਦਾ ਖਰਚਾ ਫਿਰ ਬਹੁਤ ਘੱਟ ਗਿਆ ਜੀ, ਹਨਾ?
ਬਹੁਤ ਘਟ ਗਿਆ। ਇਸ ਤੋਂ ਇਲਾਵਾ ਕੱਲਾ 7.5 ਲੀਟਰ ਹੀ ਤੇਲ ਪੈਣਾ ਹੈ ਸਰਵਿਸ 'ਚ।
ਜਿਹੜਾ ਆਪਣਾ ਸਰਵਿਸ ਥੱਲੇ।
ਬਿਲਕੁਲ 7.5 ਲੀਟਰ ਤੇਲ 'ਚ ਹੀ ਹਿੱਸੇ ਦੀ ਸਰਵਿਸ ਹੋ ਜਾਣੀ ਹੈ।
ਠੀਕ ਹੈ ਵੀਰ ਜੀ, ਠੀਕ ਹੈ।
ਜੇ ਉੱਪਰ ਆ ਜਾਈਏ ਆਪਾਂ, ਤੁਸੀਂ ਇਸ ਤੇ ਬਹਿ ਕੇ ਦੇਖੋ,
ਹਾਂਜੀ। ਹਾਂਜੀ। ਉੱਪਰੋਂ ਦਿਖਾ ਲੈਂਦੇ, ਬਾਅਦ ਚੋਂ ਮੈਂ ਵੀ ਬੈਠਦਾ। ਹਾਂਜੀ।
ਇੱਥੇ ਬੈਠ ਕੇ ਤੁਸੀਂ ਦੇਖੋ ਕਿੰਨਾ ਕੰਫਰਟੇਬਲ ਪਲੇਟਫਾਰਮ ਆ। ਇਹ ਸਾਰੀ ਸਪੇਸ ਬਹੁਤ ਵਧੀਆ ਹੈ, ਲੰਮਾ ਬੰਦਾ, ਤਕੜਾ ਬੰਦਾ ਆਰਾਮ ਨਾਲ ਬਹਿ ਜਾਊਗਾ, ਖੁੱਲਾ ਡੁੱਲਾ ਬਹਿ ਸਕਦਾ ਹੈ।
ਹਾਂ, ਖੁੱਲਾ ਡੁੱਲਾ। ਹਾਂਜੀ ਹਾਂਜੀ।
ਫਿਰ ਆ ਵੀਰ ਜੀ, ਤੁਸੀਂ ਬੈਠ ਕੇ ਦੇਖ ਰਹੇ ਹੋ ਕਿੰਨਾ ਸਪੇਸ਼ੀਅਸ ਬਣਾਇਆ ਹੈ, ਖੁੱਲਾ ਡੁੱਲਾ।
ਤੇ ਹਾਂਜੀ, ਖੁੱਲਾ ਡੁੱਲਾ ਜੀ। ਹਾਂ।
ਇਸ ਤੋਂ ਇਲਾਵਾ ਆਹ ਦੇਖੋ ਜੀ ਚੇਂਜਰ, ਜਿਹੜੇ ਗੇਅਰ 'ਚ ਟਰੈਕਟਰ ਮੂਹਰੇ ਜਾਂਦਾ ਪਿਆ ਹੈ, ਤੁਸੀਂ ਚੇਂਜਰ ਨੂੰ ਯੂਜ਼ ਕਰੋਗੇ ਉਸੇ ਗੇਅਰ 'ਚ ਪਿੱਛੇ।
ਹਾਂਜੀ। ਹਾਂਜੀ। ਉਸੇ 'ਚ ਹੀ ਵਾਪਸ ਆਉਣਾ ਜੀ।
ਬਿਲਕੁਲ। ਇਸ ਤੋਂ ਇਲਾਵਾ ਤੁਸੀਂ ਲਿਫਟ ਦੇਖੋ, ਪਰਲੇ ਪਾਸੇ ਟੱਚ ਕਰਕੇ ਬਿਲਕੁਲ ਤੁਹਾਡੇ ਹੱਥ 'ਚ ਕੰਟਰੋਲ ਆ, ਤੁਹਾਨੂੰ ਸਾਈਡ ਤੇ ਇੱਧਰ ਉੱਧਰ ਹੋਣ ਦੀ ਲੋੜ ਨਹੀਂ,
ਠੀਕ। ਹਾਂਜੀ। ਹੂੰ। ਹਾਂ, ਜਮਾਂ ਹੀ ਆਪਣੇ ਸੀਟ ਦੇ ਕੋਲ ਆ ਗਈ।
ਬਿਲਕੁਲ ਸੀਟ ਦੇ ਕੋਲ। ਇਸ ਤੋਂ ਇਲਾਵਾ ਆ ਮੀਡੀਅਮ, ਹਾਈ, ਲੋ,
ਹਾਂਜੀ। ਹਾਂਜੀ, ਇੱਧਰ ਆ ਗਏ ਆਪਣੇ ਮੀਡੀਅਮ, ਹਾਈ, ਲੋ। ਹਾਂਜੀ।
ਇਹ ਫੰਕਸ਼ਨ। ਇਸ ਤੋਂ ਇਲਾਵਾ ਆ ਦੇਖੋ ਜੀ PTO ਦਾ ਫੰਕਸ਼ਨ,
ਹਾਂਜੀ, ਨਹੀਂ ਆ ਜਾ ਇੱਧਰ ਦੀ, ਵੀਰਾਂ ਨੂੰ ਦਿਖਾ ਦਈਏ।
ਤੁਸੀਂ ਜਿਹੜੀ ਸਾਡੇ ਟਰੈਕਟਰ ਦੀ PTO ਆ, ਉਹ ਲਾਈਵ ਯੂਜ਼ ਕਰ ਸਕਦੇ ਹੋ, ਗਰਾਊਂਡ PTO use ਕਰ ਸਕਦੇ ਹੋ, ਗੇਅਰਾਂ 'ਚ ਕਰ ਸਕਦੇ ਹੋ ਤੇ ਰਿਵਰਸ ਕਰ ਸਕਦੇ ਹੋ।
ਹਾਂਜੀ। ਹਾਂਜੀ। ਵੀਰ ਜੀ, ਆਪਾਂ ਜੇ ਵੀਰਾਂ ਨੂੰ ਦਿਖਾਉਣਾ ਹੋਵੇ, ਆਪਾਂ ਦਿਖਾ ਸਕਦੇ ਹਾਂ?
ਹਾਂਜੀ, ਆਪਾਂ ਯੂਜ਼ ਕਰਕੇ ਦਿਖਾਵਾਂਗੇ।
ਹਾਂ।
ਰਿਵਰਸ ਵਿੱਚ ਵੀ ਮਲਟੀਪਲ ਸਪੀਡ ਆ ਤੇ ਪਿੱਛੇ ਵੀ, ਅੱਗੇ ਵੀ ਮਲਟੀਪਲ ਸਪੀਡ ਆ ਤੇ ਪਿੱਛੇ ਵੀ ਮਲਟੀਪਲ ਸਪੀਡ ਆ।
ਹਾਂਜੀ।
ਤੁਸੀਂ ਇਹਨੂੰ ਜਿੱਦਾਂ ਚਾਰ ਸਪੀਡਾਂ ਚਲਾਉਣਾ ਹੈ ਤੇ ਉਹ ਸਪੀਡਾਂ ਪਿੱਛੇ ਤੁਹਾਡੇ PTO ਚੱਲਣਗੀਆਂ।
ਠੀਕ ਹੈ ਜੀ। ਹਾਂਜੀ। ਆਪਾਂ ਇੱਕ ਵਾਰੀ ਫੰਕਸ਼ਨ ਕੰਪਲੀਟ ਕਰ ਲਈਏ, ਲਾਸਟ ਤੇ ਤੁਹਾਨੂੰ ਆਪਾਂ ਟਰੈਕਟਰ ਦੇ ਸਾਰੇ ਫੰਕਸ਼ਨ ਵੀ ਦਿਖਾਉਣੇ ਆ, ਹਨਾ ਜੀ?
ਆਓ।
ਆ ਗਏ ਜੀ। ਇਹ ਆਪਣਾ ਹਾਂਜੀ।
ਇਸ ਤੋਂ ਇਲਾਵਾ ਡੂਅਲ ਕਲਚ ਆ ਜੀ। ਆਹ ਡੂਅਲ ਕਲਚ ਆ, ਤੁਸੀਂ ਆ ਡਬਲ ਕਲਚ ਨੂੰ ਯੂਜ਼ ਕਰੋਗੇ, ਬਹੁਤ ਹੀ ਸਮੂਥ ਚੱਲਦਾ।
ਸਮੂਥ ਆ, ਹਨਾ?
ਆ ਦੇਖੋ ਜੀ, ਹੱਥ ਨਾਲ ਵੀ ਬੰਦਾ ਯੂਜ਼ ਕਰਦਾ ਪਿਆ।
ਹੂੰ, ਵੀ ਬੰਦੇ ਨੂੰ ਕੋਈ ਥਕਾਵਟ ਨਹੀਂ ਹੋਏਗੀ, ਵੀ ਬਹੁਤ ਜ਼ਿਆਦਾ ਸਮੂਥ ਆ।
ਇਸ ਤੋਂ ਇਲਾਵਾ
ਇਹਦਾ ਵੀਰ ਜੀ 4 ਵੀਲ ਦਾ ਆਪਣਾ ਕਿੱਥੇ ਆ ਗਿਆ ਲੀਵਰ ਜੀ? 4 ਵੀਲ ਆਪਾਂ ਯੂਜ਼, ਅੱਛਾ।
4 ਵੀਲ ਦਾ ਲੀਵਰ ਆ ਗਿਆ।
ਅੱਛਾ, ਇਹ ਆ ਗਿਆ ਜੀ। ਠੀਕ ਆ ਵੀਰ ਜੀ, ਠੀਕ ਆ।
ਆ 14 ਨੂੰ 28 ਦੇ ਪਿਛਲੇ ਟਾਇਰ ਨੇ।
ਠੀਕ ਆ ਵੀਰੇ।
ਬਾਈ ਜੀ, ਆਹ ਹਿੱਸਾ 32 32 kg ਦੇ ਦੋਨੇ ਪਾਸੇ weight ਨੇ।
ਇਹ ਨਾਲ ਹੀ ਮਿਲਣਗੇ ਜੀ?
ਇਹ ਤੁਹਾਨੂੰ ਨਾਲ ਮਿਲਣਗੇ ਕੰਪਨੀ ਵੱਲੋਂ। ਜਿਹੜੀ ਚੀਜ਼ ਨਾਲ ਆਂਦੀ ਹੈ, ਉਸ ਅਸੀਂ ਨਾਲ ਦਿੰਦੇ ਹਾਂ।
ਠੀਕ ਹੈ ਜੀ।
ਕੋਈ ਇਦਾਂ ਨਹੀਂ ਹੈਗਾ ਕਿਸੇ ਵੀ ਹੋਰ ਕੰਪਨੀ 'ਚ ਹੁੰਦਾ ਹੋਊਗਾ, ਪਰ ਸਾਡੇ ਜਿਹੜੀ ਚੀਜ਼ ਨਾਲ ਆਈ ਆ, ਉਹ ਨਾਲ ਮਿਲੂਗੀ ਤੁਹਾਨੂੰ।
ਹਾਂਜੀ। ਹਾਂ, ਵੀ ਇਹਦੇ ਕੋਈ ਐਕਸਟਰਾ ਚਾਰਜ ਨਹੀਂ ਹੋਣਗੇ ਆਪਾਂ?
ਨਹੀਂ, ਬਿਲਕੁਲ ਨਹੀਂ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਇਹ ਆ ਜੀ ਆਪਾਂ ਪਿਛਲੇ ਹਿੱਸੇ ਤੇ।
ਹਾਂਜੀ।
ਇਹ ਜਿਹੜੇ ਮੈਂ ਡਿਸਟ੍ਰੀਬਿਊਟਰ ਦੀ ਗੱਲ ਕਰਦਾ ਸੀਗਾ, ਇਹ ਟੈਂਡਮ ਪੰਪ ਦੇ ਨਾਲ ਡਿਸਟ੍ਰੀਬਿਊਟਰ ਆ।
ਹਾਂਜੀ। ਠੀਕ ਹੈ ਵੀਰ ਜੀ।
ਤੁਸੀਂ ਰਿਵਰਸੀਬਲ ਪਲੋ ਚਲਾਓ, ਬਹੁਤ ਹੀ ਸ਼ਾਨਦਾਰ ਚੱਲਦੇ ਨੇ।
ਹਾਂਜੀ।
ਉਂਗਲ ਨਾਲ ਇੱਥੋਂ ਆਪਣਾ ਤੁਸੀਂ ਸੀਟ ਤੇ ਬੈਠੇ ਬੈਠੇ ਕਮਾਂਡ ਦੇਣੀ ਆ ਤੇ ਤੁਹਾਡਾ ਯੂਜ਼ ਹੋਣਾ।
ਠੀਕ ਹੈ ਵੀਰ ਜੀ, ਠੀਕ।
ਇਸ ਤੋਂ ਇਲਾਵਾ ਲਿਫਟ ਦੀ ਕੈਪੈਸਿਟੀ 2200 kgf ਆ।
2200, ਠੀਕ ਹੈ ਵੀਰ ਜੀ।
ਠੀਕ ਹੈ ਜੀ, 22 ਕੁਆਂਟਲ ਤੁਸੀਂ ਇਸ ਲਿਫਟ ਸਾਡੀ ਨਾ ਯੂਜ਼ ਕਰ ਸਕਦੇ ਹੋ। ਬਾਕੀ ਮੈਸੀ ਦੀ ਲਿਫਟ ਤੇ ਸ਼ੁਰੂ ਤੋਂ ਮਸ਼ਹੂਰ ਆ।
ਠੀਕ ਹੈ ਵੀਰ। ਹਾਂ, ਉਹ ਸ਼ੁਰੂ ਤੋਂ ਆਪਣੇ ਜਦੋਂ ਦਾ ਆਪਾਂ ਦੇਖਦੇ ਹਾਂ ਨਾ ਛੋਟੇ ਗੋਲ ਸ਼ੋ ਵਾਲੇ, ਉਦੋਂ ਤੋਂ ਹੀ ਫੇਮਸ ਆ ਵੀ ਮੈਸੀ।
ਸਾਡੀ ਜਿਹੜੀ ਕੰਪਨੀ ਦੀ ਲਿਫਟ ਆ ਨਾ ਬਾਈ ਜੀ, ਇਹ ਸੂਤ ਬਾਈ ਸੂਤ ਕੰਮ ਕਰਦੀ ਆ।
ਹਾਂ।
ਖੇਤਾਂ ਤੁਸੀਂ ਯੂਜ਼ ਕਰਿਓ, ਕਦੇ ਵੀ ਤੁਹਾਨੂੰ ਲਿਫਟ ਦੀ ਸਾਡੇ ਵੱਲੋਂ ਕੋਈ ਕੰਪਲੇਂਟ ਨਹੀਂ ਆਊਗੀ। ਸਭ ਤੋਂ ਸ਼ਾਨਦਾਰ ਲਿਫਟ ਮੰਨੀ ਜਾਂਦੀ ਹੈ ਮੈਸੀ ਦੀ।
ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਜਿਹਾ ਰੋਕਦਾ, ਮੈਨੂੰ ਐਂ ਵੀ ਡਾਊਟ ਆ ਵੀ ਤੁਹਾਡੀ ਮੈਸੀ ਦੀ ਲਿਫਟ ਹੋਰ ਵੀ ਟਰੈਕਟਰ ਯੂਜ਼ ਕਰਦੇ ਆ?
ਬਹੁਤ ਸਾਰੀਆਂ ਚੀਜ਼ਾਂ ਐ ਸਾਡੀ ਕੰਪਨੀ ਦੀਆਂ ਜਿਹੜੀਆਂ ਹੋਰ ਟਰੈਕਟਰ ਯੂਜ਼ ਕਰਦੇ ਨੇ, ਪਰ ਮੈਸੀ ਦਾ ਕੰਪਨੀ ਦਾ ਇੱਕ ਇੱਕ ਨਟ ਮੈਸੀ ਆਪਣੇ ਟਰੈਕਟਰ 'ਚ ਆਪ ਬਣਾ ਕੇ ਲਾਉਂਦਾ।
ਹਨਾ? ਹਾਂਜੀ।
ਕੋਈ ਵੀ ਚੀਜ਼ ਬਾਹਰੋਂ ਯੂਜ਼ ਨਹੀਂ ਹੁੰਦੀ।
ਠੀਕ ਹੈ ਵੀਰ ਜੀ।
ਤੁਸੀਂ ਇੱਕ ਚੀਜ਼ ਦੇਖੋ, ਇਹਦੇ ਜਿਹੜੇ ਮਡਗਾਰਡ ਨੇ, ਸਾਡਾ ਕੋਈ ਵੀ ਟਰੈਕਟਰ ਹੋਊਗਾ, 1990 ਮਾਡਲ ਹੋਊਗਾ, ਉਹਦੇ ਲਾਗੇ ਚਾਗੇ ਦੇ ਮਾਡਲ ਦੇ ਟਰੈਕਟਰ ਲਿਓ, ਉਹਨਾਂ ਦੇ ਮਡਗਾਰਡ ਗਲੇ ਨਹੀਂ ਹੋਣਗੇ।
ਹਾਂਜੀ। ਹਾਂਜੀ। ਹਾਂ। ਹਾਂਜੀ। ਠੀਕ ਹੈ ਜੀ। ਉਹਦਾ ਕਾਰਨ ਜੀ?
ਤੇ ਕਈ ਕੰਪਨੀ, ਕਈ ਟਰੈਕਟਰ ਮੈਂ ਦੇਖੇ ਆ, ਉਹਦੇ ਮਡਗਾਰਡ ਗਲ ਜਾਂਦੇ ਆ, 2000 ਮਾਡਲ ਦੇ ਵੀ ਗਲ ਜਾਂਦੇ ਆ।
ਹਾਂਜੀ ਹਾਂਜੀ।
ਸਾਡੇ ਨਹੀਂ। ਇਹ ਇਹਦੀ ਕੁਆਲਿਟੀ ਆ ਜੀ ਮੈਸੀ ਦੀ। ਜਿਹੜਾ ਲੋਹਾ ਯੂਜ਼ ਕਰਦੇ ਆ, ਉਹ ਵਧੀਆ ਕੁਆਲਿਟੀ ਦੀ ਹਰ ਇੱਕ ਚੀਜ਼ ਯੂਜ਼ ਕਰਦੇ ਆ।
ਠੀਕ ਹੈ ਵੀਰ ਜੀ। ਇਹਦੇ ਨਾਲ ਉਹਨਾਂ ਦਿਖਾ ਦੇ ਆਪਣੇ ਮਡਗਾਰਡ ਵੀ ਡਿਫਰੈਂਟ ਸਟਾਈਲ ਦੇ ਆ, ਅਲੱਗ ਤੋਂ ਜਿਵੇਂ ਕੱਸੇ ਹੋਏ ਨਾ, ਇਹ ਸਿੱਧਾ ਨਹੀਂ ਥੱਲਿਓਂ ਹੈਗੇ, ਹਨਾ ਵੀਰ ਜੀ? ਵੀ ਥੱਲਿਓਂ ਇੱਥੋਂ ਪਲੇਟਫਾਰਮ ਅਲੱਗ ਆ, ਉੱਪਰੋਂ ਅਲੱਗ ਆ।
ਹਾਂ, ਬਿਲਕੁਲ।
ਇਹਦੇ ਨਾ ਗਲਣ ਦਾ ਕਾਰਨ ਮੈਨੂੰ ਲੱਗਦਾ ਇਹ ਵੀ ਹੋਊਗਾ ਜੀ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹਦੇ ਵਿੱਚ ਗਾਰਾ ਗੂਰਾ ਨਹੀਂ ਫਸਦਾ।
ਇਸ ਤੋਂ ਇਲਾਵਾ ਬਾਈ ਜੀ, ਅਸੀਂ ਤੁਹਾਨੂੰ PTO use ਕਰਕੇ ਦਿਖਾਉਂਦੇ ਹਾਂ।
ਹਾਂਜੀ ਵੀਰ ਜੀ।
ਤਦ ਤੱਕ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ।
ਹਾਂਜੀ।
ਇਹ ਉੱਪਰ ਇੱਕ PTO ਆ, ਡਬਲ PTO tractor ਆ, ਇੱਕ ਆ ਨੀਚੇ PTO ਆ।
ਹਾਂਜੀ ਹਾਂ ਹਾਂਜੀ।
ਇਹ ਜਿਹੜੀ ਉੱਪਰ PTO ਆ, ਇਹ ਜਿੰਨੇ ਇੰਜਨ ਦੀ RPM ਆ, ਸੇਮ RPM ਤੁਸੀਂ ਇੱਥੇ ਸਪੇਸਰ ਲਾ ਕੇ ਯੂਜ਼ ਕਰ ਸਕਦੇ ਹੋ।
ਹਾਂਜੀ, ਵੀ ਜਿੰਨੀ ਸਪੀਡ ਤੇ ਆਪਣਾ ਉਹ ਇੰਜਨ ਦੀ ਸਪੀਡ ਲੈ ਲਈ ਹੈ।
RPM ਆ, ਸੇਮ RPM ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਹਾਂਜੀ, ਠੀਕ ਹੈ ਜੀ।
ਇਹ ਐਡਵਾਂਸ ਟੈਕਨੋਲੋਜੀ ਮੈਸੀ ਨੇ ਦਿੱਤੀ ਆ। ਇਹ ਕੀ ਆ ਕਿ ਸਪੋਜ਼ ਕਰੋ ਅੱਗੇ ਆਉਣ ਵਾਲੀ ਇੰਪਲੀਮੈਂਟ ਹੋਰ ਫਾਸਟ ਹੋ ਜਾਣ ਤੇ ਤੁਸੀਂ ਯੂਜ਼ ਕਰ ਸਕਦੇ ਹੋ।
ਹੂੰ, ਹਾਂਜੀ, ਹੋ ਜਾਣ। ਹਾਂ, ਟਰੈਕਟਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਨਾ, ਐਡਵਾਂਸ ਫੰਕਸ਼ਨ ਦੇ।
ਟਰੈਕਟਰ, ਹਾਂ, ਐਡਵਾਂਸ ਫੰਕਸ਼ਨ ਨੇ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਇਹ ਜਿਹੜੀ PTO ਆ, ਇਹ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, ਇਹਨੂੰ ਲਾਈਵ ਚਲਾਓ, ਟਰੈਕਟਰ ਖੜਾ ਹੈ, ਤੁਸੀਂ PTO ਨੂੰ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂਜੀ। ਅੱਛਾ ਜੀ।
ਜਿੱਦਾਂ ਟਾਇਰ ਚੱਲਦੇ ਪਏ ਆ, ਉਸ ਤਰੀਕੇ ਨਾਲ ਮੂਹਰੇ ਚੱਲਦੇ ਪਏ ਆ ਤਾਂ ਮੂਹਰੇ ਨੂੰ PTO ਚੱਲੂਗੀ, ਪਿੱਛੇ ਨੂੰ ਟਾਇਰ ਚੱਲਦੇ ਪਏ ਆ ਤੇ ਪਿੱਛੇ ਨੂੰ PTO ਚੱਲੂਗੀ।
ਹਾਂਜੀ ਹਾਂਜੀ,
ਜੇ ਰੀਪਰ ਦੀ ਮਸ਼ੀਨ 'ਚ ਤੁਹਾਡੇ ਆ ਕੁਝ ਫਸ ਗਿਆ, ਪਰਾਲੀ ਆ ਕੇ ਫਸ ਗਈ, ਤੁਸੀਂ ਇਹਨੂੰ ਗੇਅਰਾਂ 'ਚ ਸਪੀਡ 'ਚ ਘੁਮਾ ਸਕਦੇ ਹੋ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਅੱਛਾ ਜੀ।
ਇੱਕ ਸਪੀਡ, ਦੋ ਸਪੀਡ, ਗੇਅਰਾਂ 'ਚ ਮਤਲਬ ਕਿ ਤਿੰਨ, ਉਹ ਚੀਜ਼ ਤੁਸੀਂ ਇਹਦੇ ਨਾਲ ਯੂਜ਼ ਕਰ ਸਕਦੇ ਹੋ।
ਹਾਂ
ਤੁਹਾਨੂੰ ਥੱਲੇ ਉਤਰ ਕੇ ਆ ਕੇ ਉਹਨੂੰ ਰਿਵਰਸ ਕਰਨ ਦੀ ਲੋੜ ਨਹੀਂ ਟਰੈਕਟਰ ਨੂੰ, ਤੁਸੀਂ ਇੱਥੋਂ ਹੀ ਸਾਰਾ ਕੁਝ ਯੂਜ਼ ਕਰ ਸਕਦੇ ਹੋ।
ਹਾਂਜੀ। ਇਹ ਮਲਟੀ ਸਪੀਡਾਂ ਹੀ ਆ ਗਈਆਂ ਫਿਰ, ਸਾਰੀਆਂ ਹੀ ਆ ਗਈਆਂ ਇਹਦੇ ਚ, ਹਨਾ?
ਸਾਰੀਆਂ ਮਲਟੀ ਸਪੀਡ ਆ।
ਹਾਂ, ਕਿਉਂਕਿ ਲਾਈਵ ਵੀ ਆ ਗਿਆ ਹਨਾ, ਗੇਅਰਾਂ 'ਚ ਵੀ ਸਾਰੇ ਹੀ ਆ ਗਿਆ, ਰਿਵਰਸ ਵੀ ਆ ਗਿਆ ਜੀ।
ਬਿਲਕੁਲ ਜੀ। PTO ਜੀ ਬਹੁਤ ਸ਼ਾਨਦਾਰ ਆ, ਲਿਫਟ ਬਹੁਤ ਸ਼ਾਨਦਾਰ ਆ।
ਹਾਂਜੀ ਹਾਂਜੀ।
ਇਹ ਜਿਹੜਾ ਹਿੱਸਾ ਵਾ, ਇਹ ਅਲਟਰਾ PTO ਹਿੱਸਾ ਹੈ।
ਅਲਟਰਾ PTO ਆਪਾਂ ਦੇਸੀ ਭਾਸ਼ਾ 'ਚ ਜੇ ਵੀਰਾਂ ਨੂੰ ਸਮਝਾਉਣਾ ਹੋਵੇ ਜੀ।
ਇਹਦਾ ਮਤਲਬ ਇਹ ਆ ਕਿ ਜਿੱਦਾਂ ਤੁਸੀਂ ਟਰੈਕਟਰ ਨੂੰ ਖੇਤ 'ਚ ਲਿਜਾ ਰਹੇ ਹੋ ਤੇ ਇੱਕ 100 kg ਦਾ ਕੋਈ ਝਟਕਾ ਵੱਜਦਾ ਹੈ ਤੇ ਕਰਾਊਨ ਪੀਨੀਅਨ ਤੇ ਇਕੱਲਾ 33 ਕਿਲੋ ਦਾ ਹੀ ਲੋਡ ਪੈਣਾ,
ਹਾਂਜੀ ਹਾਂਜੀ। ਓਕੇ, ਵੀ ਬਾਕੀ ਸਾਰੀ ਸ਼ਮਤਾ ਉਹ ਕੰਟਰੋਲ ਕਰ ਲੂ।
ਉਹ ਐਬਜ਼ੌਰਬ ਹੋ ਜਾਂਦੀ ਹੈ।
ਠੀਕ ਹੈ ਵੀਰ ਜੀ।
ਮਤਲਬ ਤੁਹਾਡਾ ਕਰਾਊਨ ਪੀਨੀਅਨ ਹਮੇਸ਼ਾ ਲਈ ਸੇਵ ਆ, ਉਹ ਕਦੀ ਨਹੀਂ ਟੁੱਟੂਗਾ, ਕੋਈ ਰਿਪੇਅਰ ਨਹੀਂ ਜੀ।
ਹਾਂ, ਵੀ ਉਹ ਕੋਈ ਰਿਪੇਅਰ ਨਹੀਂ ਕੱਢੂਗੀ।
ਇਸ ਤਰੀਕੇ ਨਾਲ ਸਭ ਡਿਜ਼ਾਈਨ ਕੀਤਾ ਗਿਆ।
ਠੀਕ ਹੈ ਵੀਰ ਜੀ, ਠੀਕ ਹੈ।
ਇਸ ਤੋਂ ਇਲਾਵਾ ਸਾਡੀ ਜਿਹੜੀ ਲਿਫਟ ਆ, ਜੇ ਟਰੈਕਟਰ ਬੰਦ ਵੀ ਆ, ਤੁਸੀਂ ਇਹਨੂੰ ਤਾਂ ਵੀ ਯੂਜ਼ ਕਰ ਸਕਦੇ ਹੋ, ਬੰਦ ਟਰੈਕਟਰ 'ਚ ਵੀ।
ਹਾਂਜੀ ਹਾਂਜੀ। ਬੰਦ ਤੇ ਕਿਵੇਂ ਹੋ ਜੂਗੀ ਵੀਰ ਜੀ?
ਆਓ ਦਿਖਾਓ।
ਨਹੀਂ, ਬੰਦ ਤੇ ਤਾਂ ਟਰੈਕਟਰ ਸਟਾਰਟ ਹੋਊ ਫੇਰ ਹੀ ਚੱਲੂ ਨਾ।
ਨਹੀਂ ਜੀ ਨਹੀਂ, ਬਿਲਕੁਲ ਬੰਦ ਹਿੱਸੇ ਤੇ ਅਸੀਂ ਇਹਦੀ ਤੁਹਾਨੂੰ ਨਾ ਯੂਜ਼ ਕਰਕੇ ਦਿਖਾਉਂਦੇ ਆ।
ਹਾਂਜੀ।
ਆ ਬਈ ਮੁੰਡਿਆ ਖੜ ਇੱਥੇ।
ਨਹੀਂ, ਇਹ ਕਿੰਨਾ ਵਜਨ ਚੱਕ ਲੂ ਜੀ ਮਤਲਬ?
ਜਿੰਨੀ ਸਾਡੀ ਲਿਫਟ ਦੀ ਕੈਪੈਸਿਟੀ ਆ,
ਅੱਛਾ, ਮਤਲਬ ਇਹਦੀ ਕੋਈ।
22 ਕੁਇੰਟਲ ਦੀ ਕੈਪੈਸਿਟੀ ਆ, 22 ਕੁਇੰਟਲ ਤੁਹਾਨੂੰ ਯੂਜ਼ ਕਰਕੇ ਦਿਖਾ ਦਿੰਦੇ ਆ।
ਹਾਂਜੀ। ਨਹੀਂ, ਜੇ ਟਰਾਲੀ ਟਰੂਲੀ ਆਪਾਂ ਕੋਈ ਵੀ 22 ਕੁਇੰਟਲ ਤੱਕ ਕੁਛ ਚੱਕਣਾ, ਇਹ ਚੱਕ ਦੂਗੀ?
ਬਿਲਕੁਲ ਜੀ ਬਿਲਕੁਲ। ਆ ਦੇਖੋ ਤੁਹਾਡੇ ਸਾਹਮਣੇ ਆ ਵੀਰ ਜੀ, ਕਰਿਓ ਵੀਡੀਓ।
ਹਾਂਜੀ ਹਾਂਜੀ। ਆਪਾਂ ਦੇਖ ਲੈਨੇ ਹੁਣੇ, ਦੇਖ ਲਿਓ ਕਿਤੇ ਵੀਡੀਓ ਦੇ ਚੱਕਰ 'ਚ ਤੁਸੀਂ ਫੇਲ ਨਾ ਹੋ ਜਿਓ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਮਹਾਰਾਜ,
ਨਹੀਂ ਨਹੀਂ, ਚੱਕਦੀ ਜੀ ਪੂਰੀ ਤਾਂ ਚੱਕ ਦੋ, ਦੇਖਦੇ ਹਾਂ ਆਪਾਂ ਚੱਕਦਾ ਕਿ ਨਹੀਂ।
ਪੂਰਾ ਚੱਕੂਗਾ ਜੀ।
ਆਹ ਤਾਂ ਮੈਸੀ ਨੇ ਡਿਫਰੈਂਟ ਜਿਹਾ ਹੀ ਕਰਤਾ ਕੰਮ, ਹਨਾ ਜੀ?
ਬਿਲਕੁਲ ਵੀਰ ਜੀ ਬਿਲਕੁਲ।
ਓਕੇ ਜੀ, ਪੂਰਾ ਉੱਪਰ ਚਲੇ ਗਏ ਆਪਾਂ, ਹਨਾ?
ਤੁਸੀਂ ਤੇ ਬਹੁਤ ਟਰੈਕਟਰ ਨੂੰ ਯੂਜ਼ ਕਰਦੇ ਹੋਵੋਗੇ, ਤੁਸੀਂ ਕਦੇ ਇਦਾਂ ਦੇ ਫੰਕਸ਼ਨ ਦੇਖੇ ਨਹੀਂ ਹੋਣੇ।
ਮੈਂ ਤਾਂ ਹੀ ਤਾਂ ਕਿਹਾ ਜੀ, ਇਹ ਬਹੁਤ ਡਿਫਰੈਂਟ ਆ, ਆਪਣੇ ਵੇਖਣ ਵਾਲੇ ਵੀਰਾਂ ਵਾਸਤੇ ਵੀ ਇੱਕ ਡਿਫਰੈਂਟ ਚੀਜ਼ ਆ ਵੀ।
ਇੰਨੇ ਇਕੱਠੇ ਫੰਕਸ਼ਨ ਤੁਹਾਨੂੰ ਇੱਕ ਟਰੈਕਟਰ 'ਚ ਮਿਲ ਜਾਣ, ਇਹ ਪੋਸੀਬਲ ਨਹੀਂ ਆ।
ਹਾਂ, ਪੋਸੀਬਲ।
ਤੁਹਾਨੂੰ ਕੁਆਡਰਾ PTO ਵੀ ਮਿਲ ਜੇ, ਤੁਹਾਨੂੰ ਚੇਂਜਰ ਵੀ ਮਿਲ ਜੇ, ਤੁਹਾਨੂੰ ਇਹ ਫੰਕਸ਼ਨ ਵੀ ਮਿਲ ਜਾਣ, ਫਿਰ ਪਾਵਰ ਪੱਖੋਂ, ਫਿਰ ਕੰਪਨੀ ਦਾ ਪ੍ਰੋਡਕਟ, ਮੈਸੀ ਦਾ ਪ੍ਰੋਡਕਟ, ਬਿਲਕੁਲ
ਹਾਂ ਹਾਂਜੀ, ਹਾਂ ਵੀ ਮੈਸੀ ਦਾ ਟਰਸਟ, ਜਿਹਨੂੰ ਆਪਾਂ ਕਹਿੰਦੇ ਨੇ ਟਰਸਟ ਬਹੁਤ ਸਮੇਂ ਦਾ।
ਟਰਸਟ, ਬਿਲਕੁਲ।
ਕਰ ਦਿਓ ਜੀ, ਕਰ ਦਿਓ।
ਉਹਨੂੰ ਤੁਹਾਨੂੰ ਲੋਕ ਤੋਂ ਥੱਲੇ ਹੋ ਜੂਗੀ।
ਹਾਂ, ਇਹ ਆਪਾਂ ਟਰੈਕਟਰ ਸਟਾਰਟ ਨਹੀਂ ਕਰਿਆ ਵੀਰਾਂ ਨੂੰ, ਆਪਾਂ ਉੱਦਾਂ ਹੀ ਬੰਦ ਹੀ ਖੜਾ ਟਰੈਕਟਰ ਤੇ ਵੀਰ ਹੋਣਾਂ ਨੇ ਆਪਾਂ ਨੂੰ ਚੱਕ ਕੇ ਦਿਖਾਈ ਆ। ਤੇ ਇਹਦੀਆਂ ਸਪੀਡਾਂ ਤੁਸੀਂ ਦੱਸ ਹੀ ਦਿੱਤੀਆਂ ਹਨਾ ਜੀ। ਆਪਾਂ ਜੇ ਲਾਈਵ ਚੈੱਕ ਕਰਾਉਣੀਆਂ ਹੋ ਸਕਦੀਆਂ ਜੀ?
ਬਿਲਕੁਲ ਜੀ। ਹਾਂਜੀ, ਤੁਹਾਨੂੰ ਸਟਾਰਟ ਕਰਕੇ ਦਿਖਾਵਾਂਗੇ।
ਹਾਂਜੀ, ਬ੍ਰੇਕ ਕਰਿਓ ਮਾੜਾ ਸਟਾਰਟ ਟਰੈਕਟਰ ਨੂੰ। ਇਹ ਆਪਣੀ ਚੱਲ ਪਈ ਇੱਧਰ ਨੂੰ ਹਨਾ ਜੀ। ਤੇ ਇਹਨੂੰ ਕਰਿਓ ਵੀਰੇ ਰਿਵਰਸ। ਹਾਂ, ਹੁਣ ਰਿਵਰਸ ਹੋ ਗਈ। ਤੇ ਲਾਈਵ ਵੀਰੇ ਗੇਅਰਾਂ 'ਚ ਵੀ ਹਨਾ, ਉਹ ਤਾਂ ਚੱਲੂਗੀ ਚੱਲੂਗੀ ਹਨਾ।
ਉਹਦੇ ਚ।
ਇੱਕ ਨਾ ਵੀਰ ਜੀ, ਆਪਾਂ ਜਦੋਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਕਰ ਦੋ ਬੰਦ, ਇਹਦਾ ਡਿਫਰੈਂਟ ਤੁਸੀਂ ਕਹਿੰਦੇ ਸੀ ਅਗਲੇ ਹਿੱਸੇ ਦਾ ਕੁਛ ਵੀ ਇਹਦੇ ਕੋਈ, ਉਹਦਾ ਵੀ ਮਾੜਾ ਆਪਾਂ ਡਿਫਾਈਨ ਵੀਰਾਂ ਨੂੰ ਦੱਸ ਦਿੰਦੇ ਜੀ।
ਹਾਂਜੀ। ਇਹਦਾ ਆਹ ਚੀਜ਼ ਆ ਵੀਰ ਜੀ, ਜੇ ਸਪੋਜ਼ ਕਰੋ ਆਪਾਂ ਕੱਦੂ ਕਰ ਰਹੇ ਆ ਜੀ, ਕਿਸਾਨ ਵੀਰ ਕੱਦੂ ਚ ਆ ਟਰੈਕਟਰ ਤੇ ਟਰੈਕਟਰ ਖੁੱਭ ਗਿਆ ਪਿਛਲੇ ਪਾਸਿਓਂ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਖੁੱਬ ਪਿਛਲੇ ਟਾਇਰ ਬੈਠ ਗਏ।
ਤੇ ਆਪਣਾ ਕੀ ਹੁੰਦਾ, ਜਦੋਂ ਆਪਾਂ ਪਿਛਲੇ ਟਾਇਰ ਘੁਮਾਵਾਂਗੇ ਤੇ ਉਹ ਹੋਰ ਥੱਲੇ ਖੁੱਭਦਾ।
ਹਾਂ, ਉਹ ਥੱਲੇ ਤੁਰਿਆ ਜਾਂਦਾ। ਹਾਂ
ਹੁਣ ਇਹਦੇ ਟਰੈਕਟਰ 'ਚ ਕੀ ਫੰਕਸ਼ਨ ਆ ਕਿ ਜੇ ਤੁਸੀਂ ਸਾਡਾ ਪਿਛਲਾ ਹਿੱਸਾ ਅਗਲੇ ਨਾਲੋਂ ਘੱਟ ਹੋ ਜਾਊਗਾ,
ਹਾਂਜੀ, ਅੱਛਾ, ਉਹ ਟਾਇਰ ਰੁਕ ਜਾਣਗੇ।
ਪਿਛਲੇ ਟਾਇਰ ਰੁਕ ਜਾਣਗੇ, ਕੱਲਾ ਮੂਹਰਲਾ ਹਿੱਸਾ ਚੱਲੂਗਾ।
ਹਾਂਜੀ, ਵੀ ਇਹ ਇਕੱਲਾ ਹੀ ਚੱਲੂਗਾ।
ਬਿਲਕੁਲ, ਉਹਦੇ ਨਾਲ ਬੜੀ ਆਸਾਨੀ ਨਾਲ ਟਰੈਕਟਰ ਬਾਹਰ ਆ ਜਾਊਗਾ।
ਆਪਾਂ ਮਾੜਾ ਕਰਕੇ ਦਿਖਾਈਏ ਵੀਰਾਂ ਨੂੰ।
ਹਾਂਜੀ ਵੀਰ ਜੀ, ਹਾਂਜੀ।
ਵੀਰੇ ਦਿਖਾਇਓ ਇਹਨੂੰ ਮਾੜਾ ਜਿਹਾ, ਅੱਗੇ ਕਰ ਲਓ। ਉਹਨੂੰ ਦਿਖਾ ਦੇ ਮਾੜਾ, ਚਲਾਇਓ ਵੀਰੇ ਫੇਰ ਤੋਂ। ਸਾਡੇ ਕੋਲ ਜਗ੍ਹਾ ਥੋੜੀ ਜਿਹੀ ਘੱਟ ਆ, ਉਸ ਕਰਕੇ ਪਿਛਲੇ ਟਾਇਰ ਦਿਖਾ ਦੇ ਮੈਨੂੰ ਬੰਦ ਆ।
ਇਹ ਵੀਰ ਜੀ ਇੰਨੇ ਸਾਰੇ ਫੰਕਸ਼ਨ।
ਮੈਂ ਉਹੀ ਗੱਲ ਕਰਨ ਹੀ ਲੱਗਾ ਸੀਗਾ ਵੀ ਇੰਨੀ ਹਾਰਸ ਪਾਵਰ 'ਚ, ਇੰਨੀ HP 'ਚ, ਬ੍ਰਾਂਡ ਦੇ ਵਿੱਚ ਇੰਨੇ ਫੰਕਸ਼ਨ, ਔਖਾ ਕੰਮ ਹੈ ਨਾ।
ਬਿਲਕੁਲ ਜੀ, ਬਿਲਕੁਲ।
ਹਾਂ, ਮੈਨੂੰ ਵੀਰਾਂ ਨੇ ਫਿਰ ਕਹਿ ਦੇਣਾ ਵੀ ਤੂੰ ਤਾਰੀਫ ਕਰਦਾ।
ਇਸ ਤੋਂ ਇਲਾਵਾ
ਹੁਣ ਮੇਰੀ ਮਜਬੂਰੀ ਬਣ ਜਾਂਦੀ ਹੈ ਵੀ ਜਿੱਥੇ ਜਿਹੜੀ ਕੋਈ ਚੀਜ਼ ਮੈਨੂੰ ਵਧੀਆ ਲੱਗਦੀ ਹੈ, ਫਿਰ ਮੈਨੂੰ ਕਹਿਣੀ ਪੈਂਦੀ ਹੈ। ਤੇ ਮੇਰਾ ਵੀਰ,
ਬਾਕੀ ਵੀਰ ਜੀ ਤੁਸੀਂ ਲੋਕ ਇਸਤੇਮਾਲ ਕਰੋ, ਤੁਸੀਂ ਵੀ ਤਾਰੀਫ ਕਰੋਗੇ ਮੈਸੀ ਦੀ।
ਹਾਂ, ਇਸਤੇਮਾਲ ਕਰੋ, ਆਪੇ ਪਤਾ ਲੱਗੂਗਾ।
ਇੱਕ ਚੀਜ਼ ਹੋਰ ਆ ਜੀ, ਜੇ ਤੁਸੀਂ ਨਾ ਲੋਡਰ ਲਾਣਾ ਹੈ, ਮੂਹਰਲੇ ਪਾਸੇ ਲੋਡਰ ਯੂਜ਼ ਕਰਨਾ ਹੈ, ਤੇ ਇੱਥੇ ਇੱਕ ਲੋਕ ਲੱਗ ਜੂਗਾ ਸਾਡਾ।
ਹਾਂਜੀ। ਹਾਂ, ਲੋਡਰ ਲਾਉਣਾ। ਹਾਂਜੀ। ਹਾਂਜੀ, ਇਹਨਾਂ ਨੂੰ ਦਿਖਾ ਦੇ ਇੱਥੇ।
ਜਦੋਂ ਲੌਕ ਲੱਗ ਜੂਗਾ ਤੇ ਜਿਹੜੇ ਆਹ ਇੱਥੋਂ ਤੁਸੀਂ ਸਾਰੇ ਫੰਕਸ਼ਨ ਯੂਜ਼ ਕਰ ਸਕਦੇ ਹੋ।
ਠੀਕ ਆ, ਕਹਿਣ ਦਾ ਮਤਲਬ ਕੋਈ ਬਾਹਲਾ ਝੰਜਟ ਨਹੀਂ ਕਰਨਾ ਪਊ, ਵੀ ਕੰਪਨੀ ਨੇ ਪਹਿਲਾਂ ਹੀ ਉਹ ਚੀਜ਼ਾਂ ਅਵੇਲੇਬਲ ਕਰਕੇ ਦਿੱਤੀਆਂ ਨੇ, ਵੀ ਸਿੱਧਾ ਹਾਂ ਡਿਜ਼ਾਈਨ ਕਰਿਆ ਜੋ ਅੱਗੇ ਆਪਾਂ ਲੋਡਰ ਲਾਇਆ ਤੇ ਉਹ ਕੰਪਰੈਸ਼ਰ ਲਾ ਲਓ ਜਾਂ ਕੁਝ ਵੀ, ਇੱਥੋਂ ਪ੍ਰੋਡਿਊਸ ਕਰੂਗਾ ਪਾਵਰ, ਹੈ ਨਾ?
ਨਹੀਂ, ਬਿਲਕੁਲ ਸਿੱਧਾ ਕੰਮ ਆ, ਬਿਲਕੁਲ ਡਿਜ਼ਾਈਨ ਕੀਤੀਆਂ ਹੋਈਆਂ। ਬਿਲਕੁਲ ਜੀ, ਪੂਰੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਲਓ ਜੀ, ਹੋਰ ਕੋਈ ਫੰਕਸ਼ਨ ਵੀਰ ਜੀ ਆਪਣਾ?
ਫੰਕਸ਼ਨ ਹੀ ਇੰਨੇ ਤੁਹਾਨੂੰ ਫੰਕਸ਼ਨ ਦੱਸਦੇ ਆ, ਇਸ ਤੋਂ ਬਾਅਦ ਕੀ ਫੰਕਸ਼ਨ ਆਊਗਾ?
ਹਾਂ, ਫੰਕਸ਼ਨ ਕੋਈ ਰਹੇ ਨਹੀਂ।
ABCD gear box, double clutch, power steering, quadra PTO ਜਿਹਨੂੰ ਅਸੀਂ ਕਹਿੰਦੇ ਆ, ਜੇ ਸਾਰੀਆਂ PTO ਆ ਜਾਂਦੀਆਂ, ਚੇਂਜਰ ਨਾ ਲੱਗਾ ਹੋਇਆ, ਕੱਲਾ ਮੂਰਲਾ ਹਿੱਸਾ ਚਲਾਣਾ ਉਹ ਚਲਾਓ, ਕੱਲਾ ਪਿਛਲਾ ਚਲਾਣਾ ਉਹ ਚਲਾਓ।
ਹਾਂਜੀ। ਹੂੰ। ਹਾਂਜੀ। ਸਾਰੀਆਂ, ਮਤਲਬ ਕੋਈ ਰਹੀ ਨਹੀਂ। ਹੂੰ।
ਮਾਈਲੇਜ ਸਾਡਾ ਟਰੈਕਟਰ ਵੱਧ ਦਿੰਦਾ ਹੈ, ਪਾਵਰ ਸਾਡਾ ਟਰੈਕਟਰ ਵੱਧ ਲਾਊਗਾ, PTO ਦਾ ਕੰਮ ਬਹੁਤ ਵਧੀਆ ਕਰੂਗਾ, ਲਿਫਟ ਦੀ ਕੈਪੈਸਿਟੀ ਇਦਾਂ ਦੀ ਆ ਜਿਹੜੀ ਸੂਤ ਬਾਈ ਸੂਤ ਕੰਮ ਕਰੂਗੀ।
ਹਾਂਜੀ। ਠੀਕ ਹੈ। ਹਾਂ।
ਮੂਰਲੇ ਹਿੱਸੇ ਦੀ ਸਰਵਿਸ ਦਾ ਖਰਚਾ ਨਹੀਂ, ਕੱਲਾ ਤੁਹਾਡਾ ਇੱਕ ਜਿਹੜਾ ਸੈਂਟਰ ਪਿਨ ਆ ਉਹ ਗਰੀਸ ਹੋਣੀ ਆ। ਇਸ ਤੋਂ ਇਲਾਵਾ ਕੰਪਨੀ ਵਾਰੰਟੀ ਦਿੰਦੀ ਆ ਜੀ, 2 ਸਾਲ ਦੀ ਵਾਰੰਟੀ ਨਾਲ ਆ, 2 ਸਾਲ ਦੀ ਐਕਸਟੈਂਡ ਹੋ ਜਾਊਗੀ।
ਹਾਂਜੀ ਹਾਂਜੀ। ਅੱਛਾ ਜੀ।
ਉਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਘੰਟੇ ਟਰੈਕਟਰ ਚਲਾਓ।
ਅੱਛਾ, ਕੋਈ ਟਾਈਮ ਉਹ ਪੱਕਾ ਨਹੀਂ ਹੈਗਾ?
ਏਡੀ ਵਧੀਆ ਕੰਪਨੀ ਆ ਜੀ, ਮੈਂ ਕੰਪਨੀ ਨੂੰ ਇਸ ਜਗ੍ਹਾ ਤੇ ਬਹੁਤ ਕ੍ਰੈਡਿਟ ਦੇਣਾ ਚਾਹੁੰਦਾ ਹਾਂ।
ਹਾਂਜੀ। ਹਾਂਜੀ।
ਤੁਸੀਂ ਜਦੋਂ ਵੀ ਖੇਤ 'ਚ ਟਰੈਕਟਰ ਖੜਾ ਹੈ, ਤੁਸੀਂ ਸਾਨੂੰ ਫੋਨ ਕਰਨਾ ਹੈ, ਅਸੀਂ ਕੰਪਨੀ ਨੂੰ ਫੋਨ ਕਰਨਾ ਹੈ, ਕੰਪਨੀ ਨੇ ਅਪਰੂਵਲ ਦੇ ਦੇਣੀ ਆ ਕਿ ਬਈ ਤੁਸੀਂ ਗਾਹਕ ਦਾ ਪਰੇਸ਼ਾਨ ਨਾ ਕਰੋ, ਤੁਸੀਂ ਗਾਹਕ ਦਾ ਸਮਾਨ ਬਦਲ ਦਿਓ।
ਹਾਂਜੀ। ਹੂੰ। ਠੀਕ ਹੈ ਜੀ, ਵੀ ਕੋਈ ਝੰਜਟ ਨਹੀਂ ਕਰਨਾ ਪਏਗਾ,
4 ਸਾਲ ਇੰਜਨ, ਗੇਅਰ ਬਕਸਾ, ਲਿਫਟ ਜਿੰਨੇ ਮਰਜ਼ੀ ਘੰਟੇ ਚਲਾਓ,
ਵੀ ਕੋਈ ਦਿੱਕਤ ਨਹੀਂ।
ਕੋਈ ਪ੍ਰੋਬਲਮ ਨਹੀਂ। ਅਸੀਂ ਬੈਠੇ ਆ, ਸਾਡੀ ਕੰਪਨੀ ਆ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੀ। ਤੁਸੀਂ ਸਿਰਫ ਆਪਣੇ ਦੇ ਨਾਲ ਕੰਮ ਕਰੋ, ਖਿੱਚ ਕੇ ਦੱਬ ਕੇ ਜਿੰਨਾ ਕੰਮ ਲੈ ਸਕਦੇ ਹੋ ਉਹ ਕੰਮ ਲਓ।
ਕੰਪਨੀ ਨੂੰ ਆਪਦੇ ਪ੍ਰੋਡਕਟ ਤੇ ਯਕੀਨ ਆ ਉਹਨਾਂ, ਤਾਂ ਹੀ ਇੰਨੇ ਟਾਈਮ ਦੀ ਗਾਰੰਟੀ ਦਿੱਤੀ।
ਪੂਰਾ ਭਰੋਸਾ ਹੈ ਜੀ। ਇਹ ਜਦੋਂ ਵੀ ਪ੍ਰੋਡਕਟ ਮਾਰਕੀਟ 'ਚ ਆਉਂਦਾ ਹੈ ਨਾ, ਕੰਪਨੀ ਇਹ ਸੋਚ ਕੇ ਨਹੀਂ ਲੈ ਕੇ ਆਂਦੀ ਕਿ ਫੀਲਡ 'ਚ ਚੱਲੂਗਾ ਤੇ ਫਿਰ ਆਪਾਂ ਇਹਦੀ ਪ੍ਰੋਬਲਮ ਸਮਝਾਂਗੇ।
ਹੂੰ। ਹਾਂਜੀ। ਹਾਂਜੀ।
ਉਹ ਕਈ ਕਈ ਸਾਲ ਟੈਸਟ ਕਰਕੇ ਫਿਰ ਲਾਂਚ ਕਰਦੀ ਆ।
ਹਾਂਜੀ। ਹਾਂਜੀ।
ਤਾਂ ਹੀ ਇਹ ਸਾਡੇ ਮੈਸੀ ਦੇ ਪ੍ਰੋਡਕਟ ਥੋੜੇ ਲੇਟ ਆਉਂਦੇ ਆ, ਪਰ ਆਉਂਦੇ ਵਧੀਆ।
ਥੋੜ੍ਹੇ ਲੇਟ ਆਂਦੇ ਵਧੀਆ, ਵੀ ਯਕੀਨ ਵਾਲੇ ਹਨਾ। ਤੇ ਆ
ਇਹ ਸਪੀਡਾਂ ਜਿਹੜੀਆਂ ਸਪੀਡ ਆ, ਉਹ ਸਪੀਡ ਚਾਰਟ ਦਿਖਾ ਦਿੰਦੇ ਆ।
ਹਾਂ, ਆਪਾਂ ਸਪੀਡ ਚਾਰਟ ਸਹੀ ਦਿਖਾਇਆ ਨਹੀਂ ਵੀਰਾਂ ਨੂੰ। ਹਾਂਜੀ ਹਾਂਜੀ।
ਇਹਦਾ ਮਤਲਬ ਸਭ ਤੋਂ ਸਲੋ ਤੋਂ ਸਲੋ ਤੋਰਾ
1500 RPM ਤੇ 1.2 ਇਹਦਾ ਤੋਰਾ ਹੈ ਜੀ।
ਹਾਂਜੀ, ਇਹ ਮੇਰੇ ਵੀਰ ਨਾ ਤੁਸੀਂ ਰੋਕ ਕੇ ਵੀਡੀਓ ਦੇਖ ਸਕਦੇ ਹੋ, ਜੇ ਕਿਸੇ ਵੀਰ ਨੇ ਸਕਰੀਨਸ਼ਾਟ ਲੈਣਾ ਤੁਸੀਂ ਲੈ ਲਿਓ। ਸਭ ਤੋਂ ਸਲੋ ਕਿੰਨੇ ਚੱਕਰਾਂ ਦੇ ਵਿੱਚ ਤੁਸੀਂ ਕਿਹਾ?
1500 ਚੱਕਰਾਂ ਤੇ 1.2।
1.2 ਵੀ।
ਤੁਸੀਂ ਸੁਪਰ ਸੀਡਰ ਤੇ ਚਲਾਓ, ਰੋਟਾਵੇਟਰ ਤੇ ਚਲਾਓ, ਜਮਾ ਕੋਈ ਪ੍ਰੋਬਲਮ ਨਹੀਂ ਆ, ਬਸ ਗਰਾਰੀਆਂ ਮੈਚ ਹੋਣੀ ਚਾਹੀਦੀਆਂ।
ਹਾਂਜੀ ਹਾਂ,
ਬਹੁਤ ਹੀ ਸੌਫਟ ਚੱਲੂਗਾ ਕਿਉਂਕਿ PTO power ਸਭ ਤੋਂ ਵਧੀਆ ਹੈ।
PTO ਚ ਆਹੀ ਤੁਸੀਂ ਦੱਸਤਾ, ਆਪਾਂ ਵਾਰ-ਵਾਰ ਫਿਰ ਨਾ ਵੀ ਸਾਰੀਆਂ ਸਪੀਡਾਂ ਹੀ ਆ ਗਈਆਂ ਤੇ ਫਿਰ
ਹਾਂ, ਜਦੋਂ ਟਰੈਕਟਰ ਤੁਹਾਨੂੰ ਨਾਲ ਦਵਾਂਗੇ, ਹੁੱਕ ਤੁਹਾਨੂੰ ਨਾਲ ਦਵਾਂਗੇ।
ਹੁੱਕ ਨਾਲ।
ਕੰਪਨੀ ਦੀ ਫੀਟਡ ਹੁੱਕ ਆਉਂਦੀ ਹੈ ਕੰਪਨੀ ਦੇ ਨਾਲ। ਆਹ ਟਰੈਕਟਰ ਦੇ ਨਾਲ 254 ਡਾਇਨਾ ਸਮਾਰਟ ਦੇ ਨਾਲ ਉਹ ਹੁੱਕ ਤੁਹਾਨੂੰ ਨਾਲ ਦਵਾਂਗੇ, ਡਰਾਵਰ ਤੁਹਾਨੂੰ ਨਾਲ ਦਵਾਂਗੇ, ਕੱਪੜੇ ਵਾਲੀ ਛਤਰੀ ਤੁਹਾਨੂੰ ਨਾਲ ਦਵਾਂਗੇ।
ਠੀਕ
ਜਿਹੜੀ ਮੈਸੀ ਦੀ ਗ੍ਰੀਨ ਕਲਰ ਦੀ ਛਤਰੀ ਆ, ਉਹ ਤੁਹਾਨੂੰ ਨਾਲ ਮਿਲੂ।
ਠੀਕ, ਹਾਂਜੀ, ਨਾਲ ਮਿਲੂਗੀ। ਠੀਕ ਹੈ ਜੀ।
ਇਸ ਤੋਂ ਇਲਾਵਾ ਤੁਸੀਂ ਦੱਸੋ ਟਰੈਕਟਰ ਤੁਹਾਨੂੰ ਕੀ ਚਾਹੀਦਾ, ਅਸੀਂ ਉਹ ਡਿਜ਼ਾਈਨ ਕਰਵਾਈਏ।
ਟਰੈਕਟਰ 'ਚ ਤੁਸੀਂ ਜਿੰਨੇ ਫੰਕਸ਼ਨ ਦੱਸਤੇ, ਮੈਂ ਕਹਿੰਦਾ ਕੋਈ ਚੀਜ਼ ਹੋਰ ਚਾਹੀਦੀ ਨਹੀਂ ਜੀ, ਸਾਰਾ ਕੁਝ ਆ ਗਿਆ ਜੀ।
ਬਸ ਤੁਸੀਂ ਉਹਨੂੰ ਯੂਜ਼ ਕਰੋ, ਇਹਦੀ ਵਰਤੋਂ ਕਰੋ।
ਹਾਂ, ਵੀਰਾਂ ਨੂੰ ਬੇਨਤੀ ਆ, ਰਿਕੁਐਸਟ ਆ, ਨੰਬਰ ਵੀਰਾਂ ਦੇ ਡਿਸਪਲੇ ਤੇ ਚੱਲਦੇ ਪਏ ਆ। ਆਪਾਂ ਨਾ ਇੱਕ ਟਰੈਕਟਰ ਦੀ ਲੁੱਕ ਨੰਨੂ ਸਾਰੀ ਦਿਖਾ ਦਈਏ ਵੀਰਾਂ ਨੂੰ, ਜੇ ਆਪਾਂ ਦੇਸੀ ਭਾਸ਼ਾ 'ਚ ਲੁੱਕ ਦਿਖਾਉਣੀ ਹੋਵੇ ਟਰੈਕਟਰ ਦਾ ਡਿਜ਼ਾਈਨ ਵਗੈਰਾ, ਮੈਂ ਕਹਿੰਦਾ ਬਾ ਕਮਾਲ, ਜਿਵੇਂ
ਇਹਨੂੰ ਐਰੋਡਾਇਨਾਮਿਕ ਡਿਜ਼ਾਈਨ ਕਹਿੰਦੇ ਆ।
ਐਰੋਡਾਇਨਾਮਿਕ। ਠੀਕ ਹੈ ਜੀ, ਵੀ ਕੋਈ ਕਮੀ ਛੱਡੀ ਨਹੀਂ, ਟਰੈਕਟਰ ਸਾਰਾ ਮਤਲਬ ਪੈਕ ਆ, ਕਿਤੇ ਵੀ ਤੁਹਾਨੂੰ ਉਹ ਝੰਜਟ ਨਹੀਂ ਹੈਗਾ ਵੀ ਕੁਝ ਦਿਸਦਾ ਪਿਆ ਜਾਂ ਕੁਝ ਵੀ, ਹੈ ਨਾ। ਤੇ ਨਾਨ CRD ਆ, ਮਾਈਕੋ ਦੇ ਪੰਪ 'ਚ ਆ, ਨਾਨ CRD ਆ ਟਰੈਕਟਰ। ਉਹ ਤਾਂ ਵੈਸੇ ਵੀਰਾਂ ਨੂੰ ਪਤਾ ਹੋਊ, ਮੈਂ ਕਿਹਾ ਫਿਰ ਵੀ ਇੱਕ ਵਾਰ ਦੱਸ ਦਵਾਂ। ਆਇਆ ਉਹਨਾਂ ਨੂੰ ਆਪਾਂ ਉੱਪਰ ਦੀ ਘੁੰਮ ਕੇ ਐਨ ਸਾਰਾ ਟਰੈਕਟਰ ਦਿਖਾ ਦਈਏ। ਟਰੈਕਟਰ ਦਾ ਐਸਾ ਕੋਈ ਫੰਕਸ਼ਨ ਨਹੀਂ ਵੈਸੇ ਤਾਂ ਮੈਂ ਤੇ ਵੀਰ ਜੀ ਨੇ ਕੋਈ ਛੱਡਿਆ ਹੋਵੇ ਵੀ ਕੋਈ ਫੰਕਸ਼ਨ ਇਹਦਾ ਰਹਿ ਗਿਆ ਹੋਵੇ। ਓਕੇ ਆ ਵੀਰ ਜੀ, ਕੋਈ ਫੰਕਸ਼ਨ ਆਪਣੇ ਤੋਂ ਦੱਸਣ ਵਾਲਾ ਰਹਿ ਗਿਆ ਹੋਵੇ?
ਨਹੀਂ ਜੀ ਵੀਰ ਜੀ, ਮੋਸਟਲੀ ਫੰਕਸ਼ਨ ਕਵਰ ਨੇ।
ਹਾਂਜੀ ਹਾਂਜੀ
ਬਾਕੀ ਤੁਹਾਨੂੰ ਦੱਸਣਾ ਚਾਹੂੰਗਾ, ਇਹ 254 DI Dyna smart model ਆ ਸਾਡਾ, ਹਰ ਇੱਕ ਮੈਸੀ ਦੀ ਡੀਲਰਸ਼ਿਪ ਤੇ ਇਸ ਟਾਈਮ ਅਵੇਲੇਬਲ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਹੀ ਸੋਹਣੇ ਡਿਜ਼ਾਈਨ ਵਿੱਚ ਆ। ਇਹਦੇ ਛੋਟੇ ਟਾਇਰ ਵੀ ਮੂਹਰੇ ਆਉਂਦੇ ਆ, ਵੱਡੇ ਟਾਇਰ ਆ 9 5 9 ਦੇ ਇਹਦੇ ਆ ਵੀ ਆਉਂਦੇ ਆ,
ਵੀ ਜੇ ਕਿਸੇ ਨੂੰ ਛੋਟੇ ਚਾਹੀਦੇ ਉਹ ਵੀ ਮਿਲ ਜਾਣਗੇ।
ਉਹ ਵੀ ਮਿਲ ਜਾਣਗੇ।
ਠੀਕ ਹੈ ਵੀਰ ਜੀ।
ਤੇ ਮੂਹਰੇ ਕਰਾਰੋ ਦਾ ਹਿੱਸਾ ਤੁਹਾਨੂੰ ਮੈਂ ਸਾਰਾ ਕੁਝ ਡਿਟੇਲ 'ਚ ਦੱਸ ਹੀ ਦਿੱਤਾ।
ਹਾਂ
ਬਾਕੀ ਤੁਸੀਂ ਯੂਜ਼ ਕਰੋ ਤੇ ਆਪਣੇ ਆਪ ਸਾਨੂੰ ਦੱਸੋ ਕਿ ਵੀਰ ਜੀ ਕਮਾਲ ਹੋ ਗਿਆ, ਕਿ ਟਰੈਕਟਰ ਯੂਜ਼ ਕਰਕੇ ਮਜ਼ਾ ਆ ਗਿਆ।
ਹਾਂ, ਜੇ ਕੋਈ ਹਾਂ ਨੰਬਰ ਬਾਈ ਜੀ ਉਹਨਾਂ ਦੇ ਡਿਸਪਲੇ ਤੇ ਚੱਲਦੇ ਹੀ ਪਏ ਆ। ਜੇ ਕੋਈ ਫਿਰ ਵੀ ਕੋਈ ਡਾਊਟ ਆ ਮਨ ਦੇ ਵਿੱਚ, ਜਗਰਾਉਂ ਆਪਣੇ ਸਮਰਵੀਰ ਆਟੋ, ਹਨਾ ਜੀ?
ਬਿਲਕੁਲ GT road ਦੇ ਉੱਪਰ ਸਾਡਾ ਸ਼ੋਰੂਮ ਆ, ਬਾਹਰ ਟਰੈਕਟਰ ਲੱਗੇ ਹੋਣਗੇ।
ਹਾਂ ਹਾਂ
9501944113, ਜਦੋਂ ਮਰਜ਼ੀ ਫੋਨ ਕਰੋ ਵੀਰ ਜੀ, ਜੋ ਮਰਜ਼ੀ ਪੁੱਛੋ ਤੇ ਤੁਸੀਂ ਟਰੈਕਟਰ ਨੂੰ ਵਰਤੋ ਤੇ ਯੂਜ਼ ਕਰੋ।
ਹਾਂ ਹਾਂ, ਯੂਜ਼ ਕਰੋ। ਕੋਈ ਮਨ 'ਚ ਡਾਊਟ ਆ, ਤੁਸੀਂ ਇਹਨਾਂ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਨਵਾਂ ਟਰੈਕਟਰ ਲੈਣਾ, ਕੋਈ ਸੈਕਿੰਡ ਹੈਂਡ ਟਰੈਕਟਰ ਤੁਸੀਂ ਪੁਰਾਣਾ ਵੀ ਕਟਾਉਣਾ, ਤਾਂ ਵੀ ਬਾਈ ਜੀ ਹੁਣਾਂ ਤੁਸੀਂ ਸੰਪਰਕ ਕਰ ਸਕਦੇ ਹੋ। ਸਾਨੂੰ ਦੋ ਆਗਿਆ, ਮਿਲਦੇ ਹਾਂ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਫਿਰ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।